ਮੇਰਾ ਨਾਂ ਹੈ ਭੀ ਆ ਜੀ ਮੈਂ ਸਮਾਈਲਿੰਗ ਕੇ ਫਤਕਰ ਚੂੜੀਆਂ ਰੋੜਦਾ ਰਹਿਣ ਵਾਲਾ 12 ਤਰੀਕ ਰਾਤ ਨੂੰ ਮੇਰਾ ਬੇਟਾ ਆ ਰਿਹਾ ਸੀ ਜੀ ਕੰਮ ਤੋਂ ਸਲੂਨ ਦਾ ਕੰਮ ਕਰਦਾ ਤੇ ਪਿੱਛੋਂ ਤਿੰਨ ਤੋਂ ਚਾਰ ਬੰਦੇ ਆਏ ਨੇ ਜਿਹਦੇ ਲੱਖ ਚ ਗੋਲੀਆਂ ਮਾਰੀਆਂ ਉਹਦੇ ਬਾਅਦ ਚ ਜਦੋਂ ਉਹਨੂੰ ਵੇਖਿਆ ਗਿਆ ਤੇ ਉਹ ਤੇ ਫਿਰ ਚੈੱਕ ਕਰਕੇ ਫਿਰ ਸੱਚ ਗੋਲੀ ਮਾਰੀ ਗਈ 6 ਗੋਲੀਆਂ ਮਾਰੀਆਂ ਗਈਆਂ ਜੀ ਉਹਨੂੰ ਅੱਜ 6 ਦਿਨ ਹੋ ਗਏ ਨੇ ਸਾਨੂੰ ਕੋਈ ਇਨਸਾਫ ਵਾਲੇ ਪਾਸੇ ਕੋਈ ਵੀ ਬੰਦਾ ਨਹੀਂ ਦੇਦਾ ਜੀ ਕਿਸੇ ਕੋਈ ਵੱਡੇ ਅਫਸਰ ਦਾ ਫੋਨ ਨਹੀਂ ਆਇਆ ਕੋਈ ਪੁਲਿਸ ਇੰਸਪੈਕਟਰ ਦਾ ਫੋਨ ਨਹੀਂ ਆਇਆ ਕੋਈ ਸਾਨੂੰ ਦੱਸਿਆ ਨਹੀਂ ਜਾ ਰਿਹਾ ਵੀ ਕੀ ਕਿਥੋਂ ਤੱਕ ਕਿੱਧਰ ਦੀ ਇੰਕੁਆਇਰੀ ਕਿੱਧਰ ਗਈ ਇਹਨੇ ਨਹੀਂ ਅਜੀ ਉਹ ਵੀ ਦਿੱਤੀ ਪੌਸ ਨੂੰ ਈਸੀਡੀ ਵਿੱਚ ਕਿੰਨੇ ਟੋਟਲ ਜਾਣੇ ਤੇ ਹੁਣ ਤੱਕ ਕੋਈ ਕੀ ਕਾਰਵਾਈ ਹੈ ਦੇਖੋ ਜੀ ਮੈਂ ਤਿੰਨ ਦੋ ਚਾਰ ਬੰਦੇ ਦੱਸਿਆ ਉਹਨਾਂ ਨੇ ਉਹਨਾਂ ਨੇ ਇੱਕ ਦੇ ਬੰਦੇ ਦੇ ਪਰਚਾ ਕੀਤਾ ਦੋ ਤਿੰਨ ਬਾਰ ਖੜੇ ਸੀ ਸੱਤ ਜਾਣਿਆਂ ਦਾ ਇਹ ਕੰਮ ਕੱਲੇ ਬੰਦੇ ਦਾ ਕੰਮ ਨਹੀਂ ਹੈਗਾ ਉਹਦੀ ਰੈਕੀ ਕੀਤੀ ਗਈ ਹੈ ਡੇਢ ਮਿੰਟ ਪਹਿਲਾਂ ਆਏ ਨੇ ਮਾਰਨ ਵਾਲੇ ਮੇਰਾ ਮੇਡਾ ਡੇਢ ਮਿੰਟ ਬਾਅਦ ਆਇਆ ਦੋ ਤਿੰਨ ਮਿੰਟ ਜੀ ਇਹ ਕੰਮ ਕਰਕੇ ਚਲੇ ਗਏ ਨੇ ਕਿਥੀ ਸੀ ਪਹਿਲਾਂ ਪਲੈਨਿੰਗ ਹੈ ਜੀ ਸਾਡਾ ਜਿਹੜਾ ਪੁਰਾਣਾ ਘਰ ਹੈਗਾ ਨਵੀਂ ਬਾਦੀ ਸੀ ਉੱਥੇ 2018 ਦੇ ਵਿੱਚ ਲੜਾਈ ਹੋਈ ਸੀ ਕੋਚਾ ਗੈਗਣਾ ਉਦੋਂ ਵੀ ਸਾਡਾ ਇੱਕ ਬੱਚਾ ਮਾਰ ਦਿੱਤਾ ਸੀ ਇਹਨਾਂ ਨੇ ਤੇ ਉਦੋਂ ਵੀ ਉਹ ਬੰਦੇ ਖੜੇਗੇ ਸੀ ਅੱਜ ਵੀ 302 ਚੱਲਦ ਰਿਹਾ ਉਹਦੇ ਚ ਕੁਛ ਬੰਦੇ ਜਿਹੜੇ ਜਮਾਨਤੇ ਬਾਹਰ ਆਏ ਨੇ ਉਹ ਇਹਨੂੰ 8-10 ਦਿਨ ਤੋਂ ਧਮਕੀਆਂ ਮਿਲ ਰਹੀਆਂ ਸੀ ਮੇਰੇ ਬੇਟੇ ਨੂੰ ਇਹ ਤੈਨੂੰ ਮਾਰ ਦੇਣਾ ਤੇ 12 ਤਰੀਕ ਰਾਤ ਨੂੰ ਇਹ ਕੰਮ ਕਰ ਗਏ ਉਹ ਜਦੋਂ ਧਮਕੀਆਂ ਆਈਆਂ ਸੀ ਕੰਪਲੇਟ ਕੀਤੀ ਸੀ ਪੁਲਿਸ ਨੂੰ ਕੰਪਲੇਟ ਸਾਰੀ ਕਰਨੀ ਸੀ ਹਜੇ ਪਹਿਲਾਂ ਇਹ ਕੰਮ ਹੋ ਗਿਆ ਇਹਨਾਂ ਬਾਅਦ ਚ ਗੱਲਬਾਤ ਹੋਈ ਵੀ ਇੱਕ ਜਾਨੇ ਤੇ ਤੁਸੀਂ ਕਾਈ ਨੇ ਪੁਲਿਸ ਅਧਿਕਾਰੀ ਕੋਈ ਆਇਆ ਨਹੀਂ ਸਾਡੇ ਘਰ ਉਦੋਂ 6 ਦਿਨ ਹੋ ਗਏ ਅੱਜ ਤੁਸੀਂ ਮਿਲਣ ਦੀ ਕੋਸ਼ਿਸ਼ ਕੀਤੀ ਹੋਵੇ ਸਰ ਮੈਂ ਉਦੋਂ ਦਾ ਹੀ ਕਾਰਜਕ੍ਰਮ ਚ ਲੱਗਾ ਜੀ ਮੈਂ ਗਿਆਈ ਨਹੀਂ ਮਾਂਗ ਮੈਂ ਸਾਹਿਬ ਦੀ ਗਾਦੇ ਪੁਲਿਸ ਕੁਸ਼ਨ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਮੈਨੂੰ ਇਨਸਾਫ ਦਿੱਤਾ ਜਾਵੇ ਮੇਰਾ ਜਵਾਨ ਬੱਚਾ ਹੈ 23 ਸਾਲ ਦਾ ਤੇ ਬਹੁਤ ਬੁਰੀ ਤਰ੍ਹਾਂ ਮਾਰਿਆ ਪੁਲਿਸ ਸਾਡਾ ਸਾਥ ਦਿੰਦੀ ਤਾਂ ਸਾਥ ਦਿੰਦੀ ਵੀ ਹੈ ਪਰ ਮੈਨੂੰ ਨਹੀਂ ਪਤਾ ਹਜੇ ਸਾਥ ਦਿੰਦੀ ਵੀ ਹੈ ਅਜੇ ਤੱਕ ਕੋਈ ਰਿਸਪੌਂਸ ਹੀ ਨਹੀਂ ਮਿਲਿਆ ਮੈਨੂੰ ਮੌਕੇ ਤੇ ਪੁਲਿਸ ਆਈ ਬਾਅਦ ਚ ਪੁਲਿਸ ਆਈ ਨਹੀਂ ਬਾਅਦ ਚ ਪੁਲਿਸ ਨੇ ਮੈਨੂੰ ਪੁੱਛਿਆ ਤੱਕ ਨਹੀਂ ਬੰਦਾ ਰਾਤ ਨੂੰ ਫੜਦੇ ਦੇ ਸ਼ਰਦਦੇ ਹੋ ਸਾਫ ਦੀ ਮੰਗ ਹੈ ਜੀ ਸਾਡੀ ਬਹੁਤ ਵਧੀਆ ਕਲੋਣੀ ਹੈ ਪੈਕ ਕਲੋਣੀ ਹੈ ਕਦੀ ਇਹ ਵਰਦਾਤ ਹੋਈ ਨਹੀਂ ਹੈ ਤੇ ਫਸਟ ਟਾਈਮ ਇਹ ਵਰਦਾਤ ਹੋਈ ਉਦੋਂ ਦੇ ਲੋਕ ਬਹੁਤ ਡਰੇ ਭੇਰੇ ਇਥੋਂ ਉਹਨਾਂ ਦਾ ਕੰਮ ਕਰਦਾ ਸੀ ਉਮਰ ਕੀ ਸੀ 24-25 ਸਾਲ ਦੀ ਉਮਰ ਜਿਹੜੀ ਪ੍ਰੈਸ ਸੱਚੇ ਮੇਰਾ 올 ਇੰਡੀਆ ਹਿੰਦੂ ਸੰਗਠਨ ਕਮੇਟੀ ਦਾ ਰਾਸ਼ਟਰਪਤੀ ਅੱਜ ਜਿਹੜੀ ਇਹ ਪ੍ਰੈਸ ਕਾਨਫਰੰਸ ਜਿਹੜੀ ਕੀਤੀ ਗਈ ਹੈ ਜਿਹੜਾ ਮੁੱਖ ਮੁੱਦਾ ਨਵਪ੍ਰੀਤ ਸਿੰਘ ਜਿਹੜਾ ਇੱਕ ਨੌਜਵਾਨ ਲੜਕਾ ਸੀ ਮਿਹਨਤੀ ਸੀ ਤੇ ਇੱਕ ਸਲੂਨ ਦੇ ਵਿੱਚ ਕੰਮ ਕਰਦਾ ਸੀ ਉਹਦੇ ਕਈ ਸਾਲਾਂ ਤੋਂ ਜਿਸਾ ਪਰਿਵਾਰ ਨੇ ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਹੈ ਕਿ ਇੱਕ ਰੰਦੀਸ਼ ਚੱਲੀ ਆ ਰਹੀ ਸੀ ਪਰਿਵਾਰ ਨੂੰ ਸ਼ੰਕਾ ਹੈ ਕਿ ਇਸ ਕਤਲ ਦੇ ਪਿੱਛੇ ਕੋਈ ਸਾਜ਼ਿਸ਼ ਕਰਤਾ ਹੋਵੇ ਨੇ ਲੇਕਿਨ ਜਿਹੜੇ ਇਲਾਕੇ ਦੇ ਇਸ ਏਰੀਏ ਦੇ ਐਸਐਚਓ ਨੇ ਉਹਨਾਂ ਲਈ ਜਿਹੜਾ ਏਰੀਆ ਜਿਹਦੇ ਜਿੰਨੇ ਵੀ ਲੋਕ ਆਉਂਦੇ ਨੇ ਉਹ ਸਾਰੇ ਉਹਨਾਂ ਦਾ ਪਰਿਵਾਰ ਆ ਉਹ ਇੱਕ ਅੱਛੇ ਐਸਐਚਓ ਵੀ ਨੇ ਲੇਕਿਨ ਪਰਿਵਾਰ ਦੀ ਉਹਨਾਂ ਦੇ ਨਾਲ ਨਾਰਾਜ਼ਗੀ ਹੈ ਤੇ ਹੋਣੀ ਵੀ ਚਾਹੀਦੀ ਆ ਕਿਉਂਕਿ ਇਕ ਉਹਨਾਂ ਦਾ ਜਵਾਨ ਪੁੱਤਰ ਚਲਾ ਗਿਆ ਨਾ ਹੀ ਐਸਐਚਓ ਨੇ ਨਾ ਹੀ ਐਸਪੀ ਹੈੱਡਕੁਆਟਰ ਨੇ ਨਾ ਹੀ ਉਹਨਾਂ ਦੇ ਪੁੱਸਕ ਵਿਸ਼ਰਣ ਨੇ ਇੱਥੇ ਆਣਾ ਇਹਨਾਂ ਕੋਲ ਆ ਕੇ ਦੁੱਖ ਪ੍ਰਗਟ ਕਰਨਾ ਨਾ ਹੀ ਕਿਸੇ ਮੰਤਰੀ ਨੇ ਇੱਥੇ ਆ ਕੇ ਦੁੱਖ ਪ੍ਰਗਟ ਕੀਤਾ ਕਿ ਐਡੀ ਵੱਡੀ ਘਟਨਾ ਹੋ ਗਈ ਹੈ ਇੱਕ ਘਰ ਦਾ ਜੀ ਚਲਾ ਗਿਆ ਤੇ ਉਹ ਅੱਜ 4-5 ਦਿਨ ਹੋ ਗਏ ਆ ਕੋਈ ਦੋਸ਼ੀ ਨਹੀਂ ਫੜਿਆ ਗਿਆ ਇਹਨਾਂ ਨੇ 4 ਬੰਦਿਆਂ ਦੇ ਜਿਹੜੇ ਨਾਂ ਹੈ ਜਿਹੜੇ ਉੱਥੋਂ ਦਿੱਤੇ ਜਿਹੜੇ ਸੀਸੀਟੀਵੀ 'ਚ ਆਏ ਨੇ ਨਿਕਲ ਹੁਣ ਪਤਾ ਲੱਗ ਰਿਹਾ ਕਿ ਇੱਥੇ ਕੋਲ ਇੱਕ ਨੁੱਕਰ ਤੇ ਹਾਤਾ ਸੀ ਉੱਥੇ ਵੀ ਚਾਰ ਬੰਦੇ ਸੀ ਇਹ ਜਿਹੜੀ ਕਤਲ ਕੀਤਾ ਗਿਆ ਇਹ ਲਾਕਡਾਗ ਨਾ ਕੀਤਾ ਗਿਆ ਇਹਦੇ ਪਿੱਛੇ ਕੌਣ ਸਾਜ਼ਿਸ਼ ਕਰਤਾ ਨੇ ਪਰਿਵਾਰ ਦਾ ਸਵਾਲ ਹੈ ਕਿ ਕੌਣ ਸਾਜ਼ਿਸ਼ ਕਰਤਾ ਨੇ ਕਿਉਂਕਿ ਇਹਨਾ ਦੇ ਬੇਟੇ ਨੂੰ 10-12 ਦਿਨ ਤੋਂ ਮਾਰਨ ਦੀ ਧਮਕੀ ਆ ਰਹੀਆਂ ਸੀ ਲੇਕਿਨ ਐਨਾ ਨੇ ਐਨਾ ਕੋ ਸਿਰਫ ਇਹ ਪੁਲਿਸ ਨੂੰ ਐਨਾ ਨੇ ਜਾ ਕੇ ਦੱਸਿਆ ਨਹੀਂ ਜਿਹਦੇ ਕਾਰਨ ਅੱਜ ਐਨਾ ਦਾ ਜਿਹੜਾ ਘਰ ਦਾ ਜਿਹੜਾ ਜੀ ਐਨਾ ਦੇ ਵਿੱਚ ਨਹੀਂ ਹੈਗਾ ਅਗਰ ਪੁਲਿਸ ਪ੍ਰਸ਼ਾਸਨ ਨੇ 24 ਘੰਟੇ ਦੇ ਅੰਦਰ ਇਹ ਦੋਸ਼ੀਆਂ ਨੂੰ ਨਾ ਫੜਿਆ ਤੇ ਅਸੀਂ ਪੰਡਾਰੀ ਪੁਲ ਤੇ ਚੱਕਾ ਜਾਮ ਕਰਾਂਗੇ ਇਸ ਪਰਿਵਾਰ ਨੂੰ ਇਨਸਾਫ ਦਿਆ ਕੇ ਰਵਾਂਗੇ ਉਸ ਪ੍ਰਸ਼ਾਸਨ ਨੇ ਭੁੱਲ ਜਾਵੇ ਕਿ ਵੀ ਉਹ ਗੋਲੀਆਂ ਦੇ ਕੇ ਇਸ ਇਸ ਪਰਿਵਾਰ ਨੂੰ ਜਾਂ ਸਾਨੂੰ ਸੰਤੁਸ਼ਟ ਕਰਦੰਨੇ ਇੱਕ ਸੀਸੀਟੀਵੀ ਫੁਟੇਜ ਉਸ ਪ੍ਰਸ਼ਾਸਨ ਗਿਆ ਜੀ ਕਢਾ ਰਹੇ ਆ ਪਿਤਾ ਜੀ ਨੇ ਲਪੀ ਦੇ ਪਿਤਾ ਜੀ ਨੇ ਕਈ ਜਿਹੜੇ ਮੋਤੂ ਲੋਕਾਂ ਲੈ ਐਸਐਚਓ ਸਾਹਿਬ ਨਾਲ ਕੰਟੈਕਟ ਕੀਤਾ ਐਸਐਚਓ ਸਾਹਿਬ ਤੇ ਵੈਸੇ ਬਹੁਤ ਵਧੀਆ ਬੰਦੇ ਨੇ ਲੇਕਿਨ ਉਹਨਾਂ ਦਾ ਜਵਾਬ ਕੀ ਸੀ ਕਿ ਵੀ ਮੈਂ ਕੋਰਚੇ ਆ ਬੰਦਾ ਸਾਰਾ ਦਿਨ ਹੀ ਕੋਰਚੇ ਰਹਿੰਦਾ 6 ਦਿਨ ਚ ਪਰਿਵਾਰ ਨੂੰ ਆ ਕੇ ਕੁਝ ਹੋਰ ਜਾਣਕਾਰੀਆਂ ਦਿੱਤੀਆਂ ਜਾ ਸਕਦੀਆਂ ਸੀ ਲੇਕਿਨ ਉਹ ਅੱਥੇ ਨਹੀਂ ਆਏ ਇਹ ਬਹੁਤ ਵੱਡੀ ਅਜੇ ਉਹਨਾਂ ਦੀ ਜਿਦ ਕਾਰਗੁਜ਼ਾਰੀ ਹੈ ਚੰਗੀ ਨਹੀਂ ਹੈ ਜਿਹਦੇ ਕਾਰਨ ਇਹ ਸ਼ੱਕ ਦੇ ਦਾਰੇ ਤੇ ਕੇਸ ਹੈ ਪਰਿਵਾਰ ਨੂੰ ਅਸਤਰਾ ਲੱਗ ਰਿਹਾ ਕਿ ਪੁੱਤ ਜਿਹੀ ਹੈ ਬੋਛੀਆਂ ਨਹੀਂ ਮਤ ਕਰ ਰਹੀ ਹੈ ਤੇ ਮੇਰੀ ਅੰਸਦ ਦੇ ਪੁਲਿਸ ਕਮਿਸ਼ਨਰ ਸਾਹਿਬ ਤੋਂ ਬੇਨਤੀ ਹੈ ਕਿ ਉਹ ਇੱਕ ਅੱਛੇ ਜ਼ਿੰਮੇਵਾਰ ਪੁਲਿਸ ਅਫਸਰ ਨੇ ਤੇ ਮੇਰੀ ਉਹਨਾਂ ਦੇ ਅੱਗੇ ਬੇਨਤੀ ਹੈ ਕਿ ਇਸ ਪਰਿਵਾਰ ਨੂੰ ਇਨਸਾਫ ਦੋਲਾ ਉਹਨਾਂ ਦਾ ਦਾਇਤਮਾ ते अगर सू चौबी घंटे अंदर इंसाफ नहीं मिलता तो असी भंडारी पुल से चक्का जाम करा फिर अगर सर भी इंसाफ नहीं मिले एपरेखा तैयार की जाएगी परिवार को इंसाफ दिलाया जाएगा एक घर का जी गया ते जे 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 लोग ने जे साजिश करता पिछे रह के काम करते नेगर इस तरह कल होर भी किसी घर का कोई जी जा सकता है इसलिए मेरी अमृतसर पुलिस कमिश्नर ਡੀਜੀਪੀ ਸਾਹਿਬ ਨੂੰ ਤੇ ਡੀਜੀਪੀ ਲਾਅ ਐਂਡ ਆਰਡਰ ਨੂੰ ਤੇ ਅੰਮ੍ਰਿਤਸਰ ਦੇ ਡੀਜੀਪੀ ਲਾਅ ਐਂਡ ਆਰਡਰ ਨੂੰ ਹੱਥ ਜੋੜ ਕੇ ਬੇਨਤੀ ਹੈ ਤੇ ਅੰਮ੍ਰਿਤਸਰ ਦੇ ਜਿਹੜੇ ਮੈਜਿਸਟ੍ਰੇਟ ਨੂੰ ਵੀ ਕਿ ਵੀ ਐਸਡੀਐਮ ਨੂੰ ਵੀ ਕਿ ਬੇਨਤੀ ਹੈ ਕਿ ਅੰਮ੍ਰਿਤਸਰ ਦੇ ਲਾਅ ਐਂਡ ਆਰਡਰ ਨੂੰ ਠੀਕ ਰੱਖਣ ਲਈ ਅਸੀਂ 24 ਘੰਟੇ ਦਾ ਆਪ ਜੀ ਦੇ ਅੱਗੇ ਇੱਕ ਟਾਈਮ ਦੇ ਰਹੇ ਆ ਕਿਉਂਕਿ ਇਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਅਗਰ ਇਨਸਾਫ ਨਾ ਮਿਲਿਆ ਤੇ ਅਸੀਂ ਪੰਡਾਰੀ ਪੁਲ ਤੇ ਚੱਕਾ ਜਾਮ ਕਰਾਂਗੇ ਦੇਖੋ ਜੀ ਉਸ ਆ ਇਹ ਤੇ ਆਪਾਂ ਐਸ.ਐਚ.ਓ. ਸਾਹਿਬ ਨਾਲ ਜਾ ਕੇ ਗੱਲ ਕਰਾਂਗੇ ਕਿ ਵੀ ਆ 6 ਦਿਨ ਹੋਏ ਆ ਇਹ ਤੁਹਾਡਾ ਪਰਿਵਾਰ ਹੈ ਤੁਸੀਂ ਇਸ ਇਲਾਕੇ ਦੇ ਐਸ.ਐਚ.ਓ. ਤੇ ਇਹ ਤੁਹਾਡਾ ਪਰਿਵਾਰ ਹੈ ਖੁਦ ਵੀ 6 ਦਿਨ ਹੋ ਗਏ ਦਾ ਕੋਲ ਆਣਾ ਨਹੀਂ ਚੱਲਦਾ ਸਮਝਿਆ ਐਸ.ਪੀ. ਹੈੱਡਕੁਆਰਟਰ ਮੈਡਮ ਦੇ ਕੋਲ ਕੇਸ ਹੈ ਉਹ ਉਹਨਾਂ ਦੇ ਸ਼ਹਿਰ ਦੇ ਮਾਲਕ ਹੈ ਉਹਨਾਂ ਦੇ ਲਈ ਉਹਨਾਂ ਦਾ ਪਰਿਵਾਰ ਹੈ ਉਹ ਇਹਨਾਂ ਦੇ ਕੋਲ ਆ ਕੇ ਮੁਲਾਸਤ ਵੀ ਚੰਦਿਆ ਕਿ ਇਹਨਾਂ ਨੂੰ ਆ ਕੇ ਪੁੱਛੋ ਕਿ ਵੀ ਤੁਹਾਨੂੰ ਉਹਨਾਂ ਦੇ ਬੰਦਿਆਂ ਤੇ ਕਿਉਂ ਸ਼ੱਕ ਹੈ ਕਿਰ ਕਿ ਇਹ ਬੰਦਿਆਂ ਦੇ ਸ਼ੱਕ ਹੈ ਕਿਉਂ ਸ਼ੱਕ ਹੈ ਉਹ ਤਸਵੀਰ ਜਿਹੜੀ ਸਾਰੀ ਉਜਾਗਰ ਕਰੋ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਪਰਿਵਾਰ ਨੂੰ ਐਕਚੁਅਲੀ ਜਿਹੜੇ ਸਾਜਿਸ਼ ਕਰਤਾ ਕੋਲ ਹੈ ਕਤਲ ਕਿੰਨੇ ਕੀਤਾ ਉਸ ਜਿਹੜੇ ਜਿਹੜੇ ਲੜਕੇ ਲਾਗ-ਦਾਗ ਜਿਹੜੇ ਇਹਨਾਂ ਇਨਸਾਨ ਤੋਂ ਜਿਹੜਾ ਉਹਨਾਂ ਦੇ ਚੱਲ ਰਹੇ ਆ ਪਿੱਛੇ ਵੀ ਇਹਨਾਂ ਦਾ ਇੱਕ ਬੰਦਾ ਮਾਰਿਆ ਤੇ ਉਹ ਉਹਦਾ ਤੇ ਅਗਰ ਇਲਜ਼ਾਮ ਲਗਾ ਰਹੇ ਆ ਇਲਜ਼ਾਮ ਉਹਨਾਂ ਦੇ ਵੱਲੋਂ ਕਿ ਉਹ ਦੋਚੀ ਨੇ ਇਲਜ਼ਾਮ ਨਹੀਂ ਇਹ ਪਰਿਵਾਰ ਵੱਲੋਂ ਦੋਚੀ ਰਹੇ ਉਹ ਲੋਕ ਲੇਕਿਨ ਦੋਚੀ ਨੇ ਪੁੱਛਦੇ ਦੱਸ ਰਹੇ ਪੁਲਸ ਸਾਧਿਆ ਨੇ ਉਹ ਕਲੀਅਰਿਫਿਕੇਸ਼ਨ ਕਰੇ ਨਾ ਉਹ ਬੋੜਵਾ ਦਾ ਕਿ ਸੀਸੀਟੀਵੀ ਦੀ ਫੁਟੇਜ ਨਿਕਲ ਆਂਦੀ ਹੈ ਪੱਤਰਕਾਰ ਸਾਹਿਬ ਸੀਸੀਟੀਵੀ ਦੀ ਪੁਲਸ ਕੋ ਬੋੜਵਾ ਪਰਿਵਾਰ ਨੂੰ ਦਖਲ ਕਿ ਇਹ ਦੋਚੀ ਸੀ ਕਾਰਨ ਕੀ ਸਮਝੇ ਤੁਸੀਂ ਕਹੇ ਲਗਾਤਾਰ ਕਹਿੰਦੇ ਬੰਦੇ ਵੀ ਦੱਸਦੇ ਸਭ ਕੁਝ ਦੱਸਦਾ ਦਸਤ ਦੇ باوجود ਵੀ ਉਹਨਾਂ ਨੇ ਇੱਕ ਜਾਣੇ ਤੇ ਪਰ ਦੇ ਦੇਖੋ ਜੀ ਇਹ ਪ੍ਰਸ਼ਨ ਚਿੰਨ ਹੈ ਕਿ ਵੀ ਜਿਹੜੇ ਬੰਦੇ ਪੁਲਸ ਨੇ ਅੱਜ ਤੱਕ ਸਿਰਫ ਇੱਕ ਬੰਦੇ ਨੂੰ ਬਾਕੀ ਬੰਦਿਆਂ ਦੇ ਬਾਰੇ ਕੁਝ ਪੁੱਛਣ ਉਜਾਗਰ ਹੀ ਨਹੀਂ ਕੀਤਾ ਇਹ ਪ੍ਰਚндਿੰਦ ਦੇ ਵਿੱਚ ਸਵਾਲ ਹੈ ਮੇਰੀ ਕਮਿਸ਼ਨਰ ਸਾਹਿਬ ਤੋਂ ਬੇਨਤੀ ਹੈ ਇਹਦੀ ਜਿਹੜੀ ਇਨਕੁਆਰੀ ਆ ਕਿਸੇ ਡੀਜੀਪੀ ਸਾਹਿਬ ਨੂੰ ਆਪਾਂ ਜਾ ਕੇ ਮਿਲਾਂਗੇ ਉਹਨਾਂ ਨੂੰ ਇੱਕ ਮੰਗ ਪੱਤਰ ਦਵਾਂਗੇ ਕਿ ਇਹਦੀ ਜਿਹੜੀ ਕੇਸ ਦੀ ਇਨਕੁਆਰੀ ਹੈ ਕਿਸੇ ਆਈਐਸ ਅਫਸਰ ਤੋਂ ਕਰਾਈ ਜਾਵੇ ਜਿਹੜਾ ਇਲਾਕਾ ਦਾ ਐਸਐਸਓ ਸਾਹਿਬ ਹੈ ਪਰਿਵਾਰ ਨਹੀਂ ਸੰਤੁਸ਼ਟ ਇਹ ਕੇਸ ਸੀਏ ਸਟਾਫ ਨੂੰ ਦਿੱਤਾ ਜਾਵੇ ਇਹਦੀ ਇਨਕੁਆਰੀ ਨਾਲ ਆਈਐਸ ਅਫਸਰ ਤੋਂ ਕਰਾਈ ਕਿਹੜੀ ਜੱਥੇਬੰਦੀ ਨਾਲ ਜਾਏਗੀ ਤੇ ਪਰਿਵਾਰ ਸਰ ਆਲ ਇੰਡੀਆ ਹਿੰਦੂ ਸੰਗਠਨ ਕਮੇਟੀ ਅਮਰਸੱਦ ਦੀ ਸਾਰੀ ਹਿੰਦੂ ਜਥੇਬੰਦੀਆਂ ਇਸ ਪਰਿਵਾਰ ਦੇ ਨਾਲ ਖਲੋਤੀਆਂ ਹਨ ਮੈਂ ਬ੍ਰਧਤ ਮਦਨ 올 ਇੰਡੀਆ ਹਿੰਦੂ ਸੰਗਰਸ਼ ਕਮੇਟੀ ਦਾ ਰਾਸ਼ਟਰੀ ਜਨਰਲ ਸੈਕਟਰੀ ਮੇਰੇ ਨਾਲ ਲਵ ਦੇ ਪਿਤਾ ਜੀ ਤੇ ਸਾਡੇ ਰਾਸ਼ਟਰੀ ਦੇਖ ਸਚਨ ਮਹਾਰਾਜੀ ਬੈਠੇ ਨੇ ਪ੍ਰਧਾਨ ਜੀ ਉਹਨਾਂ ਨੇ ਤੁਹਾਨੂੰ ਉਹ ਸਭ ਕੁਝ ਦੱਸ ਹੀ ਦਿੱਤਾ ਵਾ ਮੈਂ ਜ਼ਿਆਦਾ ਟਾਈਮ ਨਾ ਲਵਾਂਗਾ ਕਿ ਅਸੀਂ ਇਸ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ ਹਰ ਟਾਈਮ ਨਾਲ ਆ ਮੈਂ ਅਮਰਸੱਦ ਦੇ ਸ਼ਹਿਰ ਦੇ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਦਾ ਵਾਂ ਵੀ ਇਸ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ ਜਿਵੇਂ ਕਿ ਤੁਹਾਨੂੰ ਪ੍ਰਧਾਨ ਜੀ ਨੇ ਦੱਸਿਆ ਵੀ ਅਸੀਂ ਪਰਪਲਸ ਪ੍ਰਸ਼ਾਸਨ ਨੂੰ 24 ਘੰਟੇ ਦਾ ਟਾਈਮ ਦਿੰਨੇ ਆ ਅਗਰ 24 ਘੰਟੇ ਦੇ ਵਿੱਚ ਇਹ ਕਾਰਵਾਈ ਨਹੀਂ ਹੁੰਦੀ ਦੋਸ਼ੀ ਸਾਬਿਤ ਦੋਸ਼ੀ ਨਹੀਂ ਫੜੇ ਜਾਂਦੇ ਤੇ ਅਸੀਂ ਭੰਡਾਰੀਪੁਰ ਜਾਮ ਕਰਾਂਗੇ ਸਾਡੇ ਨਾਲ ਸ਼ਹਿਰ ਦੀਆਂ ਸਮੂਹ ਹਿੰਦੂ ਜਥੇਬੰਦੀਆਂ ਨਾਲ ਉੱਥੇ ਤਰਨੇ ਫੇਰੇ ਬੈਨੇ ਆ